ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਭੱਠਾ ਕਲੋਨੀ। ਸੋ ਗੁਰਦਾਸਪੁਰ ਦੇ ਭੱਠਾ ਕਲੋਨੀ ਵਿੱਚ ਜਿਹੜਾ ਵਾ ਜੀ, ਅੱਜ ਤੁਹਾਨੂੰ ਉਸ ਘਰ ਦੇ ਹਾਲਾਤ ਦਿਖਾਉਣ ਲੱਗੇ ਜਿਹੜਾ ਪਿਛਲੇ ਦਿਨ ਜਿਹੜਾ ਵਾ ਜੀ ਘਰ ਨੂੰ ਅੱਗ ਲੱਗ ਗਈ ਸੀ। ਅਚਾਨਕ ਜਿਹੜੀ ਹੈ ਸ਼ਾਰਟ ਸਰਕਟ ਨਾਲ ਅੱਗ ਲੱਗੀ ਸੀ। ਸੋ ਅੱਗ ਲੱਗਣ ਦੇ ਨਾਲ ਜਿਹੜਾ ਵਾ ਜੀ ਇਸ ਘਰ ਦਾ ਜਿਹੜਾ ਸਾਰਾ ਸਮਾਨ ਜਲ ਕੇ ਜਿਹੜਾ ਰਾਖ ਹੋ ਗਿਆ ਜੀ। ਸੋ ਗਰੀਬ ਪਰਿਵਾਰ ਸੀ, ਜ਼ਰੂਰਤਮੰਦ ਪਰਿਵਾਰ ਸੀ। ਔਰ ਤੁਸੀਂ ਹਾਲਾਤ ਦੇਖੋ, ਇਹ ਦੇਖੋ ਹਾਲਾਤ ਜਿਹੜੇ ਘਰ ਦੇ ਆ ਜੀ। ਅਸੀਂ ਪਿਛਲੇ ਦਿਨੀ ਜਿਹੜੀ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀ, ਤੁਹਾਡੇ ਨਾਲ ਖਬਰ ਵੀ ਚਲਾਈ ਸੀ। ਸੋ ਇਹ ਖਬਰ ਦੇਖ ਕੇ ਜਿਹੜਾ ਵਾ ਜੀ ਕੁਝ ਲੋਕ ਮਦਦ ਵਾਸਤੇ ਵੀ ਅੱਗੇ ਆਏ ਨੇ, ਪਰ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਇਸ ਪਰਿਵਾਰ ਦੇ ਜੀ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਵੱਧ ਚੜ੍ਹ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਜ਼ਰੂਰਤਮੰਦ ਪਰਿਵਾਰ ਹੈ ਜੀ। ਸੋ ਇਹ ਦੇਖੋ ਤੁਸੀਂ, ਇਹਨਾਂ ਦੇ ਜਿੰਨੇ ਬਿਸਤਰੇ ਆ ਜੀ ਸਾਰੇ ਸੜ ਕੇ ਸੁਆਹ ਹੋ ਗਏ ਆ ਜੀ। ਸੋ ਇਹ ਅਲਮਾਰੀਆਂ ਵਾ, ਅਲਮਾਰੀ ਵਿੱਚ ਵੀ ਜਿਹੜਾ ਸਮਾਨ ਸੀ ਸਾਰਾ ਹੀ ਸੜ ਗਿਆ ਜੀ, ਯਾਨੀ ਕਿ ਕੁਛ ਵੀ ਨਹੀਂ ਬਚਿਆ। ਸੋ ਇਹ ਦੇਖੋ ਖਾਣ ਪੀਣ ਦਾ ਜਿਹੜਾ ਸਮਾਨ ਸੀ ਜੀ, ਇਹ ਦਾਲਾਂ ਹੋ ਗਈਆਂ, ਜਿਸ ਤਰ੍ਹਾਂ ਹੋਰ ਸਮਾਨ ਜਿਹੜਾ ਹੁੰਦਾ ਵਾ ਜੀ ਰਸੋਈ ਦਾ, ਉਹ ਵੀ ਸਾਰਾ ਜਿਹੜਾ ਸੜ ਗਿਆ ਜੀ। ਸੋ ਦੇਖੋ ਬਲਕਿ ਬਚੇ ਕੁਛ ਨਹੀਂ ਹੈ ਜੀ। ਇਹ ਕੁਦਰਤ ਦਾ ਜਿਹੜਾ ਕਹਿਰ ਜਿਹੜਾ ਇਸ ਪਰਿਵਾਰ ਤੇ ਡਿੱਗਿਆ ਵਾ ਜੀ। ਸੋ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ। ਇਹ ਦੇਖੋ, ਇਹ ਰਸੋਈ ਦਾ ਸਮਾਨ ਹੈ ਜੀ, ਕਿਚਨ ਦਾ ਸਮਾਨ ਜਿਹੜਾ ਵਾ ਜੀ, ਇਹ ਵੀ ਸਾਰਾ ਸੜ ਕੇ ਸੁਆਹ ਹੋ ਗਿਆ ਜੀ। ਸੋ ਅਗਾਂਹ ਜਿਹੜਾ ਸਮਾਂ ਜਿਹੜਾ ਜੀ ਪਰਿਵਾਰ ਵਾਸਤੇ ਬੜਾ ਔਖਾ ਹੋ ਗਿਆ ਵਾ ਜੀ, ਕਿਉਂਕਿ ਪਰਿਵਾਰ ਨੂੰ ਚਲਾਉਣਾ ਜਿਹੜਾ ਵਾ ਬੜਾ ਔਖਾ ਹੋ ਜਾਂਦਾ ਜਦੋਂ ਇੱਦਾਂ ਦੇ ਹਾਲਾਤ ਹੋ ਜਾਂਦੇ ਆ ਜੀ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ, ਸ਼ਹਿਰ ਦੀਆਂ ਸਾਡੀਆਂ ਸੰਸਥਾਵਾਂ ਜਿਹੜੀਆਂ ਵਾ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਇਸ ਪਰਿਵਾਰ ਦੀ ਜਿਹੜੀ ਆ ਮਦਦ ਕੀਤੀ ਜਾਵੇ। ਇਹਨਾਂ ਦੀ ਬਾਂਹ ਫੜਨੀ ਜਿਹੜੀ ਜ਼ਰੂਰੀ ਹੈ ਜੀ, ਕਿਉਂਕਿ ਜ਼ਰੂਰਤਮੰਦ ਪਰਿਵਾਰ ਹੈ, ਗਰੀਬ ਪਰਿਵਾਰ ਹੈ। ਜੇਕਰ ਇਹਨਾਂ ਦੀ ਬਾਂਹ ਫੜਾਂਗੇ ਤਾਂ ਪਰਮਾਤਮਾ ਜਿਹੜਾ ਉਹ ਤੁਹਾਡਾ ਵੀ ਸਾਥ ਦੇਗਾ, ਤੁਹਾਡੀ ਵੀ ਬਾਂਹ ਫੜੇਗਾ ਜੀ। ਸੋ ਉਮੀਦ ਤਾਂ ਤੁਹਾਡੇ ਤੋਂ ਸਾਨੂੰ ਬਹੁਤ ਹੈ ਜੀ, ਕਿਉਂਕਿ ਸਾਡੇ ਸ਼ਹਿਰ ਦੀਆਂ ਸੰਸਥਾਵਾਂ ਤਕਰੀਬਨ ਜਿਹੜੀਆਂ ਵਾ ਜੀ ਅਗਾਂਹ ਆ ਕੇ ਮਦਦ ਕਰਦੀਆਂ ਨੇ, ਬਾਂਹ ਫੜਦੀਆਂ ਨੇ, ਔਰ ਇਸ ਪਰਿਵਾਰ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ ਜੀ। ਸੋ ਅੱਜ ਸਾਡੇ ਗੁਰਦਾਸਪੁਰ ਤੋਂ ਕੁਝ ਸੰਸਥਾਵਾਂ ਇੱਥੇ ਪਹੁੰਚੀਆਂ ਵੀ ਹੈਗੀਆਂ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਫਿਲਹਾਲ ਤੁਹਾਨੂੰ ਹਾਲਾਤ ਦਿਖਾ ਰਿਹਾ ਮੈਂ। ਇਹ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਕਿਤਾਬਾਂ ਵਾ ਜਿਸ ਤਰ੍ਹਾਂ ਹੋ ਗਈਆਂ, ਉਹ ਵੀ ਸੜ ਕੇ ਜਿਹੜੀਆਂ ਹੋ ਗਈਆਂ ਜੀ, ਰਾਖ ਹੋ ਗਈਆਂ ਵਾ। ਸੋ ਬਚਿਆ ਕੁਛ ਨਹੀਂ ਹੈਗਾ ਜੀ, ਕੁਛ ਵੀ ਜਿਹੜਾ ਨਹੀਂ ਬਚਿਆ ਜੀ। ਇਹ ਰੈਫਰੀਜਰੇਟਰ ਹੈ, ਉਹ ਵੀ ਜਿਹੜਾ ਸੜ ਕੇ ਜਿਹੜਾ ਵਾ, ਇਹ ਦੇਖੋ ਤੁਸੀਂ, ਇਹ ਵੀ ਸੁਆਹ ਹੋ ਗਿਆ ਵਾ ਸਾਰਾ ਜੀ। ਸੋ ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਭਾਜੀ ਆਪਣਾ?
ਚਿਮਨ ਲਾਲ।
ਚਿਮਨ ਲਾਲ ਜੀ, ਕੀ ਗੱਲਬਾਤ ਹੋ ਗਈ ਸੀ?
ਇਹ ਸਾਹਿਬ ਜੀ, ਮੈਂ ਸਵੇਰੇ ਚਾਰ ਵਜੇ ਕੰਮ 'ਤੇ ਗਿਆ ਸੀ ਅਤੇ ਮਗਰੋਂ ਘਰਦਿਆਂ ਨੇ ਸਾਢੇ ਕੁ ਨੌ ਵਜੇ ਟੈਲੀਫੋਨ ਕੀਤਾ, ਪਤਾ ਨਹੀਂ ਕੋਈ ਤਾਰ ਸਪਾਰਕ ਹੋ ਗਈ ਹੈ ਅਤੇ ਉਹਨਾਂ ਨਾਲ ਅੱਗ ਲੱਗ ਗਈ ਹੈ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਨੁਕਸਾਨ ਮੇਰੇ, ਮੈਂ ਉੱਥੋਂ ਕਮੇਟੀ ਚੁੱਕੀ ਸੀ, ਕਮਰੇ ਪਾਉਣੇ ਸੀ, ਕਮੇਟੀ ਚੁੱਕੀ ਸੀ ਅਤੇ ਪੰਜਾਹ ਹਜ਼ਾਰ ਦੀ ਕਮੇਟੀ ਚੁੱਕੀ ਸੀ ਅਤੇ ਮੈਂ ਕਮਰਿਆਂ ਦਾ ਸੋਚਦਾ ਪਿਆ ਸੀ, ਉਹ ਪੈਸੇ ਵੀ ਸੜ ਗਏ।
ਹੂੰ ਮਤਲਬ ਬਚਿਆ ਕੁਛ ਨਹੀਂ ਹੈਗਾ ਜੀ?
ਨਹੀਂ।
ਹੂੰ, ਮੈਂ ਦੇਖ ਰਿਹਾ ਵੀ ਕੋਈ ਵੀ ਚੀਜ਼ ਤੁਹਾਡੀ ਨਹੀਂ ਬਚਾ ਹੋਇਆ ਨਾ, ਸਭ ਜਲ ਕੇ ਰਾਖ ਹੋ ਗਿਆ।
ਹਾਂਜੀ। ਹਾਂਜੀ।
ਭਾਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹਾਂਜੀ ਭਾਅ ਜੀ, ਬਹੁਤ ਨੁਕਸਾਨ ਹੋ ਗਿਆ ਸਾਡਾ। ਜੋ ਹੈ ਸੀ ਸਭ ਕੁਛ ਸੜ ਗਿਆ, ਕੱਪੜਾ ਵੀ ਨਹੀਂ ਬਚਿਆ, ਸਮਾਨ ਵੀ ਸਾਡਾ ਜੋ ਰੱਖਿਆ ਤੱਖਿਆ ਸੀ ਸਭ ਕੁਛ ਹੀ ਬਲਕਿ ਨਹੀਂ ਬਚਾ ਹੋਇਆ ਕੁਛ ਵੀ।
ਹੂੰ ਕੁਛ ਨਹੀਂ ਬਚਿਆ ਜੀ।
ਕੁਛ ਨਹੀਂ ਬਚਿਆ। ਬੱਚੇ ਸੁੱਤੇ ਦੇ ਸੀ ਅੰਦਰ, ਸ਼ੁਕਰ ਕਰੋ ਬੱਚੇ ਕਿੱਦਾਂ ਬਚ ਗਏ, ਕਿੱਦਾਂ ਉੱਠ ਕੇ ਬਾਹਰ ਚੱਲ ਗਏ ਵਿਚਾਰੇ।
ਹੂੰ
ਅਸੀਂ ਸਵੇਰੇ ਕੰਮ 'ਤੇ ਚੱਲ ਗਏ ਛੇ ਵਜੇ।
ਹੂੰ
ਅਸੀਂ ਘਰਾਂ ਘਰਾਂ 'ਚ ਕੰਮ ਕਰੀਦਾ ਵਾ।
ਅਤੇ ਕੰਮ 'ਤੇ ਚੱਲ ਗਏ ਅਤੇ ਪਤਾ ਨਹੀਂ ਕੀ ਬਣਿਆ, ਤਾਰਾਂ ਸਪਾਰਕ ਹੋ ਗਈਆਂ ਅਤੇ ਸੜ ਸੁੜ ਕੇ ਸਾਰਾ ਸੁਆਹ ਹੋ ਗਿਆ।
ਮਜ਼ਦੂਰੀ ਕਰਦੇ ਜੀ?
ਮਜ਼ਦੂਰੀ ਕਰਦੇ ਹਾਂ।
ਹੂੰ ਤੁਹਾ ਤੁਹਾਨੂੰ ਬਾਅਦ 'ਚ ਪਤਾ ਲੱਗਾ ਫਿਰ ਸਰ?
ਹਾਂਜੀ, ਮੈਨੂੰ ਇਹਨਾਂ ਨੇ ਫੋਨ ਕੀਤਾ ਜਦੋਂ ਮੈਂ ਘ- ਕੰਮ 'ਤੇ ਗਈ, ਇਹਨਾਂ ਨੇ ਮਗਰੋਂ ਫੋਨ ਕੀਤਾ ਕਿ ਤੁਹਾਡਾ ਅੱਗ ਲੱਗ ਗਈ ਹੈ, ਸਰਕਸ ਸੜ ਗਿਆ ਆ, ਤੁਸੀਂ ਆ ਜਾਓ। ਫਿਰ ਮੈਨੂੰ ਕੰਮ ਵਾਲੇ ਇੱਥੇ ਛੱਡ ਕੇ ਗਏ ਘਰੇ।
ਹੂੰ ਸੋ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਇਹ ਪਰਿਵਾਰ ਜਿਹੜਾ ਜੀ ਆਪਣਾ ਪਰਿਵਾਰ ਚਲਾ ਰਿਹਾ ਸੀ।
ਹਾਂਜੀ।
ਸੋ ਦੇਖੋ, ਕੁਦਰਤ ਨੇ ਜਿਹੜਾ ਕਹਿਰ ਢਾਇਆ ਇਹਨਾਂ ਦੇ ਉੱਪਰ ਜੀ, ਔਰ ਸਭ ਕੁਝ ਰਾਖ ਹੋ ਗਿਆ ਜੀ। ਸੋ ਸਾਡੇ ਸ਼ਹਿਰ ਦੀਆਂ ਕੁਝ ਸੰਸਥਾਵਾਂ ਵੀ ਇੱਥੇ ਪਹੁੰਚੀਆਂ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸੋ ਲਲਿਤ ਜੀ, ਬੜੇ ਮਾੜੇ ਹਾਲਾਤ ਮੈਂ ਦੇਖੇ ਆ, ਤੁਸੀਂ ਅੱਜ ਮਦਦ ਵਾਸਤੇ ਪਹੁੰਚੇ ਵੀ ਹੋ, ਕੀ ਕਹੋਗੇ ਭਾਜੀ?
ਦੇਖੋ ਜੀ, ਇਹ ਇਸ ਤਰ੍ਹਾਂ ਦੀ ਜਿਹੜੀਆਂ ਮਤਲਬ ਇੱਕਦਮ ਜਿਹੜੀ ਕੋਈ ਕੁਦਰਤੀ ਆਫਤ ਕਹਿ ਲਓ ਜਾਂ ਕੋਈ ਜਿਹੜੀ ਇਹੋ ਜਿਹੀ ਘਟਨਾਵਾਂ ਕਿਸੇ ਨਾਲ ਵੀ ਕਿਸੇ ਵੇਲੇ ਵੀ, ਪਰਮਾਤਮਾ ਨਾ ਕਰੇ, ਪਰ ਕਿਸੇ ਨਾਲ ਵੀ ਵਾਪਰ ਸਕਦੀਆਂ ਇਹੋ ਜਿਹੀਆਂ ਗੱਲਾਂ, ਔਰ ਜਿਹਦੇ 'ਤੇ ਕਿਸੇ ਦਾ ਵੀ ਕੋਈ ਕੰਟਰੋਲ ਨਹੀਂ।
ਹੂੰ
ਔਰ ਇਹ ਜਿਹੜੀ ਚੀਜ਼ ਆ, ਇਹ ਤੁਹਾਡੇ ਸਾਹਮਣੇ ਹੀ ਆ ਸਭ ਕੁਛ। ਦੇਖੋ, ਹਰ ਚੀਜ਼ ਜਿਹੜੀ ਆ ਬੜੀ ਮੁਸ਼ਕਲ ਨਾਲ ਘਰ ਜਿਹੜਾ ਵਾ ਉਹ ਸਦੀਆਂ ਲੱਗਦੀਆਂ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਕਰਕੇ ਬੰਦਾ ਥੋੜ੍ਹੇ ਥੋੜ੍ਹੇ ਪੈਸੇ ਜੋੜ ਜੋੜ ਕੇ ਚੀਜ਼ਾਂ ਲੈਂਦਾ, ਅਤੇ ਸੜਨ ਲੱਗਿਆਂ ਦੋ ਘੰਟੇ ਵੀ ਨਹੀਂ ਲੱਗੇ। ਜਿਸ ਤਰ੍ਹਾਂ ਪਿੰਡ ਵਾਲਿਆਂ ਨੇ ਦੱਸਿਆ ਕਿ ਦੋ ਘੰਟੇ ਦੇ ਵਿੱਚ ਹੀ ਸਾਰੀ ਕੁਛ ਸੜ ਕੇ, ਜਦੋਂ ਤੱਕ ਕਿ ਕੋਈ ਫਾਇਰ ਬ੍ਰਿਗੇਡ ਜਾਂ ਕੋਈ ਹੋਰ ਚੀਜ਼, ਜਿਸ ਤਰ੍ਹਾਂ ਪਹਿਲਾਂ ਵੀ ਲੇਖਰਾਜ ਜੀ ਨੇ ਦੱਸਿਆ ਕਿ ਉਹ ਜਦੋਂ ਤੱਕ ਪਹੁੰਚਦੇ ਉਦੋਂ ਤੱਕ ਵਿਜੇ ਜੀ ਸਭ ਕੁਛ ਸੜ ਕੇ ਸੁਆਹ ਹੋ ਗਿਆ ਸੀ।
ਹੂੰ
ਔਰ ਇੱਕ ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਕੋਲੋਂ ਕੀ ਅਸੀਂ ਸੇਵਿੰਗ ਸੋਚ ਸਕਦੇ ਹਾਂ ਅੱਜ ਦੇ ਮਹਿੰਗਾਈ ਦੇ ਸਮੇਂ ਵਿੱਚ, ਜਿਹੜਾ ਉਹ ਐਡੇ ਵੱਡੇ ਝਟਕੇ ਨੂੰ ਕਿੱਦਾਂ ਉਹਨੂੰ ਇਹ ਕਰਨਗੇ, ਮਤਲਬ ਬਰਦਾਸ਼ਤ ਕਰਨ?
ਮੈਂ ਦੇਖ ਰਿਹਾ ਭਾਜੀ, ਬੱਚਿਆਂ ਦੀਆਂ ਬੁੱਕਸ ਜਿਹੜੀਆਂ ਕਿਤਾਬਾਂ ਵਗੈਰਾ ਉਹ ਵੀ ਹੈ ਨਾ, ਕੋਈ ਰਿਹਾ ਹੀ ਕੁਛ ਨਹੀਂ ਇਹਨਾਂ ਵਿਚਾਰਿਆਂ ਦਾ।
ਸਾਰਾ ਕੁਛ ਜੀ। ਔਰ ਅਸੀਂ ਦੇਖੋ, ਹਾਂਜੀ, ਆਪਣੇ ਵੱਲੋਂ ਅਸੀਂ ਇਹੀ ਦੇਖਦੇ ਹਾਂ ਕਿ ਅੱਜ ਮੈਂ ਦੇਖਿਆ ਕਿ ਕਿ ਜਿੰਨੀਆਂ ਵੀ ਸਾਡੀਆਂ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੀਆਂ ਸਭਾਵਾਂ ਨੇ, ਉਹ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਵੀ ਕਰਦਾ ਕਿ ਜਿਹੜੀਆਂ ਪੁਰਾਣੀ ਸਭਾਵਾਂ ਨੇ ਉਹ ਵੀ ਚੱਲੀਆਂ ਹੋਈਆਂ ਨੇ।
ਹੂੰ
ਇਹ ਸਾਡੇ ਨਵ ਨਿਯੁਕਤ ਬਬਲੂ ਸ਼ਹਿਰੀਆ ਜੀ ਪੰਜਾਬ ਪ੍ਰਧਾਨ ਨੇ, ਇਹ ਵੀ ਅੱਜ ਪਹੁੰਚੇ, ਸੁਰੇਸ਼ ਜੀ ਨੇ ਬੀ ਡੀ ਓ ਸਾਹਿਬ, ਔਰ ਇੱਧਰ ਲੇਖਰਾਜ ਜੀ ਔਰ ਤਰਸੇਮ ਜੀ ਨੇ, ਨਾਲ ਪ੍ਰੇਮ ਭਗਤ ਜੀ ਮੱਧੇਪੁਰ ਵਾਲੇ ਹੱਲੇ ਤੋਂ, ਸ਼੍ਰੀ ਬਲਵਿੰਦਰ ਪਾਲ ਪਾਲ ਜੀ ਨੇ। ਇਹ ਸਾਡੇ ਨਾਲ ਜ਼ਿਲ੍ਹਾ ਸੰਮਤੀ ਦੇ ਤੌਰ 'ਤੇ ਸਾਡੇ ਸਾਰੇ ਐਲ ਕੇ ਪ੍ਰਿੰਟਰਜ਼, ਰਮੇਸ਼ ਬਰਿਆਰ ਜੀ, ਪਵਨ ਮੇਗੀਆਂ ਜੀ, ਉਹਨਾਂ ਸਾਰਿਆਂ ਨੇ ਸਾਨੂੰ ਫੋਨ 'ਤੇ ਕਿਹਾ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜਾ ਸਹਿਯੋਗ ਹੈ ਵਿਜੇ ਜੀ ਉਹ ਕਰਨਾ ਚਾਹੀਦਾ।
ਅੱਜ ਜ਼ਰੂਰਤ ਆ ਲਲਿਤ ਜੀ, ਮੈਂ ਦੇਖ ਰਿਹਾ ਕਿ ਇਹਨਾਂ ਦੀ ਬਾਂਹ ਫੜਨ ਦੀ ਜਿਹੜੀ ਜ਼ਰੂਰਤ ਆ, ਸਾਡੇ ਸ਼ਹਿਰ ਦੀਆਂ ਜਿਹੜੀਆਂ ਹੋਰ ਵੀ ਸੰਸਥਾਵਾਂ ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤਾਂ ਸਾਰੀਆਂ ਸਭਾਵਾਂ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਕਿਸੇ ਇੱਕ ਦੋ ਸਭਾਵਾਂ ਦੇ ਵੱਸ ਦੀ ਗੱਲ ਵੀ ਨਹੀਂ। ਅਸੀਂ ਜਿੰਨਾ ਹੋ ਸਕਦਾ ਆਪਣੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਜੇਕਰ ਸਾਡੇ ਸ਼ਹਿਰ ਦੀਆਂ ਸਾਰੀਆਂ ਸਭਾਵਾਂ ਇਹਦੇ ਵਿੱਚ ਆਪਣਾ ਕੁਛ ਇਨੀਸ਼ੀਏਟਿਵ ਲੈ ਕੇ ਇਹਦੇ ਇਹਨਾਂ ਦੇ ਦਰਦ ਨੂੰ ਸਮਝਦੇ ਹੋਏ ਇਹ ਕੋਸ਼ਿਸ਼ ਕਰਨਗੇ ਤਾਂ ਉਹ ਦਰਦ ਯਕੀਨਨ ਵੰਡਾਇਆ ਜਾ ਸਕਦਾ ਜੀ।
ਬਿਲਕੁਲ ਬਿਲਕੁਲ ਜੀ। ਸੋ ਬਬਲੂ ਜੀ ਨਾਲ ਵੀ ਗੱਲ ਕਰਦੇ ਹਾਂ, ਕੀ ਕਹੋਗੇ, ਤੁਸੀਂ ਅੱਜ ਪਹੁੰਚੇ ਹੋ ਭਾਜੀ?
ਬਿਲਕੁਲ, ਬੜੀ ਦੁੱਖ ਦੀ ਗੱਲ ਆ ਜੀ। ਇੱਕ ਗਰੀਬ ਬੰਦਾ ਬਹੁਤ ਹੀ ਮਿਹਨਤ ਕਰਕੇ ਪੈਸੇ ਇਕੱਠੇ ਕਰਦਾ ਅਤੇ ਯਕਦਮ ਉਹਨਾਂ ਨਾਲ ਇੱਦਾਂ ਦਾ ਹਾਦਸਾ ਹੋ ਜਾਵੇ ਤਾਂ ਇੱਕ ਤਾਂ ਉਹ ਬਰਦਾਸ਼ਤ ਕਰਨ ਤੋਂ ਬਾਹਰ ਹੋ ਜਾਂਦਾ। ਮੈਂ ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਸਹਿਯੋਗ ਕੀਤਾ ਜਾਵੇ। ਧੰਨਵਾਦ ਜੀ।
ਸੋ ਜ਼ਰੂਰੀ ਹੈ ਜੀ, ਸਮੇਂ ਦੀ ਜ਼ਰੂਰਤ ਆ, ਕਿਉਂਕਿ ਪਰਿਵਾਰ ਨਾਲ ਜਿਹੜਾ ਭਾਣਾ ਵਾਪਰਿਆ ਜੀ, ਸੋ ਸਮੇਂ ਦੀ ਜ਼ਰੂਰਤ ਹੈ। ਕੀ ਕਹੋਗੇ ਭਾਜੀ?
ਬਹੁਤ ਮਾੜੀ ਅਤੇ ਦੁੱਖ ਦੀ ਗੱਲ ਜੇ, ਸਾਡੇ ਭੱਠਾ ਕਲੋਨੀ ਦੇ ਵਿੱਚ ਸਾਡੇ ਤਰਸੇ ਤਰਸੇਮ ਚਮਨ ਲਾਲ ਜੀ, ਜੋ ਕਿ ਮਿਹਨਤ ਕਰਨ ਵਾਸਤੇ ਇੱਥੇ ਕਿਰਾਏ 'ਤੇ ਰਹਿ ਕੇ ਬਹੁਤ ਮਿਹਨਤ ਕੀਤੀ ਉਹਨਾਂ ਨੇ।
ਉਹਨਾਂ ਨੇ ਕਹਿ ਲਿਆ।
ਹੁਣ ਤੱਕ ਮੀਆਂ ਬੀਬੀ ਉਹਨਾਂ ਨੇ, ਉਹਨਾਂ ਦੇ ਬੱਚੇ ਵੀ ਜਿਹੜੇ ਅਜੇ ਪੜ੍ਹਾਈ ਕਰ ਰਹੇ ਆ, ਸੋ ਉਹ ਵੀ ਆ ਕੇ ਅਤੇ ਆਪਣੇ ਕੰਮਾਂ ਕਾਰਾਂ 'ਤੇ ਲੱਗੇ ਆ ਕਿ ਨਾਲ ਪੜ੍ਹੋ ਅਤੇ ਨਾਲ ਮਿਹਨਤ ਕਰੋ ਅਤੇ ਇੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਆ। ਪਰਮਾਤਮਾ ਨੇ ਪਤਾ ਨਹੀਂ ਕੀ ਭਾਣਾ ਵਰਤਿਆ, ਮਾਲਕ ਨੇ ਕੀ ਕੀਤਾ, ਇਹ ਸਭ ਇਹ ਮਾਲਕ ਹੀ ਜਾਣਦਾ ਕਿ ਕਿਸ ਤਰ੍ਹਾਂ ਉਹਨਾਂ ਦੇ ਘਰ ਨੂੰ ਅੱਗ ਲੱਗੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ। ਟੀ ਵੀ, ਜਿੱਦਾਂ ਬੁੱਕਾਂ, ਇਹਨਾਂ ਦੇ ਜਿਹੜੀ ਹੈ ਗਾਡਰ ਅਲਮਾਰੀ, ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਬਹੁਤ ਭਾਰੀ ਨੁਕਸਾਨ ਹੋਇਆ। ਗਰੀਬ ਬੰਦਾ ਜਿਹੜਾ ਇੰਨੀ ਸੱਟ ਜਿਹੜੀ ਉਹ ਨਹੀਂ ਝੱਲ ਸਕਦਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਭਾਜੀ?
ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਾਂਗਾ ਕਿ ਸਾਰੇ ਵੱਧ ਚੜ੍ਹ ਕੇ ਅਤੇ ਇਸ ਜਿਹੜਾ ਗਰੀਬ ਬੰਦੇ ਦੀ ਜਿਹੜਾ ਸਾਥ ਦੇਣਾ ਚਾਹੀਦਾ, ਜਿੱਦਾਂ ਬਾਕੀ ਵੀ ਸਾਥ ਦਿੰਦੇ ਆ। ਮੈਂ ਇੰਨਾ ਕਹਿੰਦਾ, ਧੰਨਵਾਦ।
ਸ਼੍ਰੀ ਜੀ, ਬਹੁਤ ਮਾੜੇ ਹਾਲਾਤ ਮੈਂ ਦੇਖ ਰਿਹਾ ਵਾਂ ਜੀ, ਕੀ ਕਹੋਗੇ ਤੁਸੀਂ?
ਹਾਂਜੀ, ਅੱਜ ਇਹੀ ਹੈ ਕਿ ਜਿਹੜਾ ਇਹ ਘਟਨਾਕ੍ਰਮ ਆ ਜਿਹਦੇ ਵਿੱਚ ਇਹ ਦੱਸ ਰਿਹਾ ਵੀ ਸਾ ਸ਼ਾਰਟ ਸਰਕਟ ਕਰਕੇ ਜਿਹੜਾ ਵਾ ਉਹ ਸਾਰਾ ਹੀ ਘਰ ਦਾ ਨੁਕਸਾਨ ਹੋ ਗਿਆ।
ਅੱਜ ਮੌਕੇ ਤੇ ਆਏ ਹੋ,
ਬੜੀ ਦੁਖਦਾਈ ਘਟਨਾ ਵਾ। ਇਹਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਕਿ ਗੁਰੂ ਨਾਭਾ ਦਾਸ ਜੀ ਦੇ ਜਿਹੜੇ ਹੈਗੇ ਨੇ ਅੱਜ ਸਮਾਜ ਸੇਵੀ ਸੰਸਥਾ ਦੇ, ਅੱਜ ਉਹਨਾਂ ਵੱਲੋਂ ਇਹਨਾਂ ਦੀ ਲੋੜ ਅਨੁਸਾਰ ਇਹਨਾਂ ਨੂੰ ਪੁੱਛਣ ਮੁਤਾਬਕ ਉਹਨਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹਦੇ ਮੁਤਾਬਕ ਹੀ ਅੱਜ ਉਹਨਾਂ ਦੀ ਹੈਲਪ ਜਿਹੜੀ ਆ ਉਹ ਜਿਹੜੀ ਕਰਨ ਵਾਸਤੇ ਅੱਜ ਯੂਨਿਟ ਬੈਠਾ ਇੱਥੇ ਆ ਕੇ। ਔਰ ਇਸੇ ਤਰੀਕੇ ਨਾਲ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਮੇਰੇ ਵੱਲੋਂ ਬੇਨਤੀ ਹੈ ਕਿ ਉਹ ਤਿਲ ਫੁੱਲ ਜਿੰਨਾ ਕੁ ਹੋਇਆ ਇਹ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹਨਾਂ ਦੀ ਥੋੜ੍ਹੀ ਬਹੁਤੀ ਦੁੱਖ ਦੇ ਵਿੱਚ ਅਸੀਂ ਇਹਨਾਂ ਦਾ ਨਾਲ। ਧੰਨਵਾਦ।
ਕੀ ਕਹੋਗੇ ਭਾਜੀ?
ਮੈਂ ਇਸ ਮੰਦਭਾਗੀ ਘਟਨਾ ਬਾਰੇ ਇਹ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਸਾਰਾ ਸੀਨ ਵਾਪਰਿਆ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ। ਜਦੋਂ ਅੱਗ ਲੱਗੀ ਆ, ਮਤਲਬ ਧੂੰਆਂ ਨਿਕਲਦੇ ਵੇਖਦੇ ਸਾਰੇ ਲੋਕ ਇਕੱਠੇ ਹੋਏ, ਮੈਂ ਵੀ ਦੌੜ ਆਇਆ ਅਤੇ ਬੜਾ ਹੀ ਨੁਕਸਾਨ ਹੋਇਆ ਇਸ ਵੀਰ ਦਾ। ਚਮਨ ਲਾਲ ਇਹ ਬੇਸਿਕਲੀ ਮਜ਼ਦੂਰ ਬੰਦਾ ਆ, ਪਿੰਡ ਗੰਜੀ ਤੋਂ ਮਜ਼ਦੂਰੀ ਕਰਨ ਵਾਸਤੇ ਸ਼ਹਿਰ 'ਚ ਆਇਆ ਹੋਇਆ। ਅਤੇ ਮੈਂ ਸ਼ਹਿਰ ਦੀਆਂ ਸਭਾਵਾਂ ਨੂੰ, ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਸਮਾਜ ਸੇਵੀ ਨੇ, ਐਨ ਜੀ ਓ ਗਰੁੱਪ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਇਸ ਪਰਿਵਾਰ ਨੂੰ ਇਸ ਔਖੀ ਘੜੀ ਦਾ ਜਿਹੜਾ ਸਮਾਂ ਆ ਇਹ ਭੁੱਲ ਜਾਵੇ ਅਤੇ ਇਹਨਾਂ ਦੀ ਜਿਹੜੀ ਆ ਮਦਦ ਕੀਤੀ ਜਾਵੇ। ਇਹ ਸਾਰੇ ਸਮਾਜ ਨੂੰ ਅਤੇ ਸ਼ਹਿਰ ਦੀਆਂ ਸਭਾਵਾਂ ਨੂੰ ਮੈਂ ਬੇਨਤੀ ਕਰਦਾ, ਮੇਰੇ ਵੱਲੋਂ ਇਹ ਪੁਰਜ਼ੋਰ ਅਪੀਲ ਆ ਕਿ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ। ਧੰਨਵਾਦ ਜੀ।
ਸੋ ਅਸੀਂ ਵੀ ਦੁਬਾਰਾ ਜਿਹੜੀ ਅਪੀਲ ਕਰ ਰਹੇ ਹਾਂ ਜੀ, ਦੁਬਾਰਾ ਬੇਨਤੀ ਕਰ ਰਹੇ ਹਾਂ ਵੀ ਇਸ ਪਰਿਵਾਰ ਦੀ ਜਿਹੜੀ ਬਾਂਹ ਫੜੀ ਜਾਵੇ ਔਰ ਵੱਧ ਤੋਂ ਵੱਧ ਇਹਨਾਂ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ ਜੀ। ਸੋ ਸ਼ਹਿਰ ਦੀਆਂ ਜਿੰਨੀਆਂ ਵੀ ਸੰਸਥਾਵਾਂ, ਅਸੀਂ ਪਹਿਲੇ ਵੀ ਜਿੰਨੀਆਂ ਖਬਰਾਂ ਦਿਖਾਈਆਂ ਵਾ, ਤਕਰੀਬਨ ਜਿਹੜਾ ਵਾ ਜੀ ਸਾਡੀ ਖਬਰ ਦੇਖ ਕੇ ਜਿਹੜਾ ਵਾ ਸ਼ਹਿਰ ਦੀਆਂ ਸਾਡੀ ਸੰਸਥਾਵਾਂ ਅੱਗੇ ਆਉਂਦੀਆਂ ਨੇ ਔਰ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਦੀਆਂ ਨੇ। ਸੋ ਇਸ ਵਾਰੀ ਅਸੀਂ ਦੁਬਾਰਾ ਅਪੀਲ ਕਰ ਰਹੇ ਹਾਂ ਵੀ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ ਔਰ ਜ਼ਰੂਰਤ ਮੁਤਾਬਕ ਜਿਹੜਾ ਵਾ ਜੀ ਇਹਨਾਂ ਦੀ ਜ਼ਰੂਰਤ ਨੂੰ ਪੂਰਾ ਕੀਤਾ ਜਾਵੇ। ਤੁਸੀਂ ਦੇਖੋ ਤਸਵੀਰਾਂ ਵੀ ਸਭ ਕੁਝ ਸੜ ਕੇ ਸਵਾਹ ਹੋ ਗਿਆ ਜੀ ਇਹਨਾਂ ਦਾ, ਕੁਛ ਨਹੀਂ ਬਚਿਆ ਇਸ ਘਰ ਦੇ ਵਿੱਚ। ਸੋ ਇਸ ਕਰਕੇ ਇਸ ਪਰਿਵਾਰ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ ਜੀ। ਸੋ ਅਸੀਂ ਇੱਕ ਵਾਰੀ ਫਿਰ ਦੁਬਾਰਾ ਜਿਹੜੀ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਆ ਕੇ ਬਾਂਹ ਫੜੀ ਜਾਵੇ ਔਰ ਜ਼ਰੂਰਤ ਮੁਤਾਬਕ ਜਿਹੜਾ ਵਾ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।